ਭਾਰਤੀ ਜਨਤਾ ਪਾਰਟੀ ਵੱਲੋਂ ਜ਼ਿਲ੍ਹਾ ਪ੍ਰਧਾਨ Didar Singh Bhatti ਦੀ ਅਗਵਾਈ ਵਿੱਚ ਇੱਕ ਵਿਸ਼ੇਸ਼ ਪ੍ਰੈਸ ਮਿਲਣੀ ਕੀਤੀ ਗਈ। ਇਸ ਮੌਕੇ ਭਾਜਪਾ ਆਗੂਆਂ ਨੇ ਪੰਜਾਬ ਦੀ ਮੌਜੂਦਾ ਕਾਨੂੰਨ ਵਿਵਸਥਾ ਤੇ ਸਿਆਸੀ ਹਾਲਾਤ ਤੇ ਗੰਭੀਰ ਸਵਾਲ ਚੁੱਕੇ। ਇਸ ਮੌਕੇ ਇਨ੍ਹਾਂ ਆਗੂਆਂ ਨੇ ਦੋਸ਼ ਲਗਾਇਆ ਕਿ ਉਹਨਾਂ ਦਾ ਆਪ ਵੱਲੋਂ ਉਹਨਾਂ ਦਾ ਵਿਰੋਧ ਕਰਨ ਲਈ ਜੋ ਕਾਰਵਾਈ ਕੀਤੀ ਗਈ ਹੈ, ਉਹ ਆਤਮ ਨਿੰਦਣਯੋਗ ਹੈ।
ਅੱਜ ਦੇਸ਼ ਭਗਤੀ ਯੂਨੀਵਰਸਿਟੀ ਅਮਲੋਹ ਵਿਖੇ ਹਰਿਆਣਾ ਦੇ ਸੀਐਮ ਸ਼੍ਰੀ ਜਿਹੜੇ ਹੈਗੇ ਆ ਨਾਇਬ ਸਿੰਘ ਸੈਣੀ ਸਾਹਿਬ, ਉਹਨਾਂ ਨੇ ਕਿਸੇ ਫੰਕਸ਼ਨ ਨੂੰ ਪ੍ਰਜ਼ਾਈਡ ਕਰਨਾ ਸੀ। ਇੱਥੋਂ ਦੇ ਐਮਐਲਏ ਅਮਲੋਹ ਨੇ, ਉਹਨਾਂ ਦੇ ਸਾਥੀ ਜਿਹੜੇ ਲੀਡਰ ਨੇ, ਆਗੂ ਨੇ, ਉਹਨਾਂ ਸਾਰਿਆਂ ਨੇ ਗਿਣ ਮਿੱਥ ਕੇ ਇੱਕ ਸਾਜ਼ਿਸ਼ ਘੜੀ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਕਿ ਉਹਨਾਂ ਦਾ ਆਉਣ ਤੇ ਇੱਥੇ ਅਸੀਂ ਵਿਰੋਧ ਕਰਾਂਗੇ, ਕਿ ਉਹ ਇੱਥੇ ਨਾ ਆਉਣ। ਇਹ ਜਿਹੜੀ ਡੀਲ ਹੋਈ ਆ ਅਮਰੀਕਾ ਦੇ ਨਾਲ, ਉਹ ਬਹੁਤ ਮਾੜੀ ਆ, ਮੰਦਭਾਗੀ ਆ। ਉਹਦੇ ਖਿਲਾਫ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ, ਲੋਕਾਂ ਦਾ ਧਿਆਨ ਭਟਕਾਉਣ ਦਾ ਯਤਨ ਕੀਤਾ। ਮੈਂ ਉਹ ਇੱਕ ਗੱਲ ਕਲੀਅਰ ਕਰਨੀ ਕਰਨੀ ਚਾਹੁੰਦਾ ਕਿ ਜਿਹੜੀ ਡੀਲ ਹੈ ਉਹ ਬੜੀ ਸੋਚ ਸਮਝ ਕੇ ਜਿਹੜੀ ਐਨਡੀਏ ਸਰਕਾਰ ਨੇ, ਪ੍ਰਧਾਨ ਮੰਤਰੀ ਸਾਹਿਬ ਨੇ, ਸਾਡੇ ਜਿੰਨੀ ਸਾਡੇ ਦੇਸ਼ ਦੀ ਲੀਡਰਸ਼ਿਪ ਆ, ਉਹਨਾਂ ਨੇ ਸਾਰਿਆਂ ਨੇ ਇਹ ਬੜੇ ਘੋਖ ਪਰਖ ਤੋਂ ਬਾਅਦ ਇਹ ਜਿਹੜੀ ਡੀਲ ਆ ਕੀਤੀ ਆ। ਉਹਦੀ ਡਿਟੇਲ ਆ ਜਿਹੜੀ, ਉਹਦੇ ਵਿੱਚ ਉਹਨਾਂ ਨੇ ਕਲੀਅਰ ਕੀਤਾ ਵੀ ਖੇਤੀ ਸੈਕਟਰ ਨੂੰ ਤੇ ਡੈਰੀ ਸੈਕਟਰ ਨੂੰ, ਜਿਹੜਾ ਆਮ ਦਿਹਾਤ ਦੇ ਲੋਕਾਂ ਦਾ ਕਿੱਤਾ, ਉਹਨੂੰ ਕਿਸੇ ਵੀ ਕਿਸ ਤਰ੍ਹਾਂ ਕਿਸਮ ਦੀ ਉਹਨਾਂ ਦੇ ਹਿੱਤਾਂ ਦੇ ਨਾਲ ਸਮਝੌਤਾ ਨਹੀਂ ਕੀਤਾ ਜਾਏਗਾ।
ਅੱਜ ਅਸੀਂ ਸ੍ਰੀ Fatehgarh Sahib ਤੋਂ ਮਾਨਯੋਗ Didar Singh Bhatti ਜੀ, ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ, ਮੇਰੇ ਨਾਲ ਸਰਹੰਦ ਮੰਡਲ ਦੇ ਪ੍ਰਧਾਨ ਦਵਿੰਦਰ ਭੱਟ ਜੀ ਤੇ ਬਾਕੀ ਹੋਰ ਕੁਲਦੀਪ ਸਿੱਧੂਪੁਰ ਜੀ, ਬਾਕੀ ਮੇਰੇ ਸਾਥੀ ਬੈਠੇ ਹੈ। ਅੱਜ ਅਸੀਂ ਇਸ ਕਰਕੇ ਆਏ ਹਾਂ ਵੀ ਜਿਹੜਾ ਆਮ ਆਦਮੀ ਦਾ ਰਵੱਈਆ, ਇਹ ਪੰਜਾਬ ਕਿਸੇ ਦੇ ਪਿਓ ਦਾ ਨਹੀਂ ਹੈ, ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਬਹੁਤ ਹੀ ਤਪੀ ਤਪੀਸਰ ਮਹਾਂਪੁਰਸ਼ਾਂ ਨੇ ਤਪ ਕੀਤਾ। ਇਹ ਪੰਜਾਬ ਦੀ ਧਰਤੀ ਦੇ ਉੱਤੇ ਅੱਜ ਆਮ ਆਦਮੀ ਇਹ ਅਧਿਕਾਰ ਛਾਪ ਕੇ ਬੈਠ ਗਈ ਹੈ ਵੀ ਅਸੀਂ ਹੁਣ ਮੁੜ ਕੇ ਪੰਜਾਬ ਚੋਂ ਜਾਣਾ ਨਹੀਂ, ਵੀ ਸਾਡੀ ਗੁੰਡਾਗਰਦੀ ਜਿਹੜੀ ਹੈ ਉਹ ਪੂਰਨ ਰੂਪ ਦੇ ਵਿੱਚ ਅਸੀਂ ਚਲਾਵਾਂਗੇ। ਪਰ ਉਹਨੂੰ ਭੁਲੇਖਾ ਵੀ ਇਹ ਥੋੜੇ ਦਿਨ ਤੋਂ ਬਾਅਦ ਇਹ ਸਰਕਾਰ ਜਾਣੇ ਵਾਲੀ ਹੈ, ਇਹ ਪੱਕਾ ਹੈ, ਲੋਕਾਂ ਦਾ ਮਨ ਬਣ ਚੁੱਕਿਆ, ਸਰਕਾਰ ਨੇ ਜਾਣਾ ਤੇ ਨਵੀਂ ਸਰਕਾਰ ਨੇ ਆਉਣਾ।
ਉਹ ਜਿਹੜਾ ਫੰਕਸ਼ਨ ਸੀ ਯੂਨੀਵਰਸਿਟੀ ਦੁਆਰਾ ਜਿਹੜੀ ਕਨਵੋਕੇਸ਼ਨ ਹੈ, ਉਸ ਸੰਬੰਧ ਵਿੱਚ ਸੀ। ਬੜੇ ਦੂਰੋਂ ਦੂਰੋਂ ਬੱਚੇ ਜੰਮੂ ਕਸ਼ਮੀਰ ਤੋਂ, ਰਾਜਸਥਾਨ ਤੋਂ, ਹਿਮਾਚਲ ਤੋਂ, ਅਨੇਕਾਂ ਹੀ ਸੂਬੇ ਚੋਂ ਬੱਚੇ ਨੇ ਜਿਹੜੇ ਉਹ ਆਪਣੀਆਂ ਡਿਗਰੀਆਂ ਲੈਣ ਵਾਸਤੇ ਉੱਥੇ ਹਾਜ਼ਰ ਹੋਏ ਸੀ। ਪਰ ਕੋਈ ਸ਼ਰਾਰਤੀ ਅਨਸਰਾਂ ਨੇ, ਜਿਨ੍ਹਾਂ ਵਿੱਚ ਅਮਲੋਹ ਹਲਕੇ ਦਾ ਆਪ ਦਾ ਐਮ ਐਲ ਏ ਹੈ, ਉਹਨਾਂ ਦੁਆਰਾ ਇੱਕ ਰੋਸ ਮੁਜ਼ਾਹਰਾ ਕੀਤਾ ਗਿਆ। ਰੋਸ ਮੁਜ਼ਾਹਰਾ ਯੂਨੀਵਰਸਿਟੀ ਦੇ ਖਿਲਾਫ ਨਹੀਂ ਕੀਤਾ ਗਿਆ। ਉਹ ਰੋਸ ਮੁਜ਼ਾਹਰਾ ਕੋਈ ਜਿਹੜਾ ਅਜੇ ਅਮਰੀਕਾ ਨਾਲ ਸੰਧੀ ਹੋਈ ਵੀ ਨਹੀਂ, ਉਹ ਸੰਬੰਧ ਵਿੱਚ ਕੀਤਾ ਗਿਆ। ਰਾਜਾ ਵੜਿੰਗ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਨਾ, ਗੈਰੀ ਐਮ ਐਲ ਏ ਨੂੰ, ਵੀ ਤੁਹਾਨੂੰ ਨੌਲੇਜ ਹੈ ਵੀ ਜਿਹੜਾ ਅਮਰੀਕਾ ਨਾਲ ਸਮਝੌਤਾ ਹੋਇਆ ਉਹਦੇ ਕਾਰਨ ਕੀ ਨੇ, ਉਹਦੇ ਵਿੱਚ ਜੱਟਾਂ ਨੂੰ ਕੀ ਬੈਨੀਫਿਟ ਹੈ, ਕੀ ਨੁਕਸਾਨ ਹੈ, ਉਹਦੇ ਬਾਰੇ? ਇੱਕ ਸਿਰਫ ਆਪਣੀ ਦਿੱਖ ਬਣਾਉਣ ਦੇ ਮਾਰਿਆ ਉਹ ਜਿਹੜਾ ਰੋਸ ਧਰਨਾ ਉਹ ਦਿੱਤਾ ਗਿਆ। ਔਰ ਇਕੱਠ ਵੀ ਤੁਸੀਂ ਦੇਖਿਆ ਹੋਣਾ ਪ੍ਰੈਸ ਵਾਲਿਆਂ ਨੇ, ਕੋਈ ਦੋ ਚਾਰ ਸੌ ਦਾ ਇਕੱਠ ਸੀਗਾ, ਬਹੁਤਾ ਪ੍ਰੈਸ ਵੀ ਨਹੀਂ ਸੀ ਆਏ ਉੱਥੇ, ਪ੍ਰੈਸ ਵੀ ਨਹੀਂ ਸੀ ਔਰ ਇਕੱਠ ਵੀ ਨਹੀਂ ਸੀ। ਇਹ ਮੈਂ ਸਮਝਦਾ ਵੀ ਜਿਹੜੀ ਮਾੜੀ ਸੋਚ ਹੈ ਰਿਗਾਰਡਿੰਗ ਐਜੂਕੇਸ਼ਨ, ਉਹ ਬਹੁਤ ਮਾੜੀ ਹੈ। ਆਪਾਂ ਨੂੰ ਥੋੜ੍ਹਾ ਜਿਹਾ ਸੰਭਲ ਕੇ ਚੱਲਣਾ ਚਾਹੀਦਾ ਤਾਂ ਕਿ ਜਿਹੜੀ ਇੱਕ ਪੰਜਾਬ ਨੂੰ ਐਜੂਕੇਸ਼ਨ ਦੇ ਖਿਲਾਫ ਆਪਾਂ ਜੇ ਇੱਦਾਂ ਦੇ ਮੁਜ਼ਾਹਰੇ ਕਰਾਂਗੇ, ਕੌਣ ਆਏਗਾ ਤੁਹਾਡੀਆਂ ਯੂਨੀਵਰਸਿਟੀਆਂ ਵਿੱਚ, ਕੌਣ ਆਏਗਾ ਤੁਹਾਡੇ ਕਾਲਜਾਂ ਵਿੱਚ, ਕੌਣ ਆਏਗਾ ਤੁਹਾਡੇ ਸਕੂਲਾਂ ਵਿੱਚ? ਬੱਚਿਆਂ ਦੇ ਨਾਲ ਇਹੋ ਜਿਹਾ ਮਖੌਲ ਨਹੀਂ ਕਰਨਾ ਚਾਹੀਦਾ।
ਮੈਂ ਸਮਝਦਾ ਆਮ ਆਦਮੀ ਪਾਰਟੀ ਅਤੇ ਕਾਂਗਰਸ ਜਿਵੇਂ ਉੱਪਰ ਗੱਠਜੋੜ ਹੈ ਇਹਨਾਂ ਦਾ, ਨੀਚੇ ਵੀ ਗੱਠਜੋੜ ਮੈਨੂੰ ਲੱਗਦਾ ਹੈ। ਕਿਉਂਕਿ ਅੱਜ ਤੋਂ ਪਹਿਲਾਂ ਇੱਕ ਹੋਰ ਘਟਨਾ ਜਿਹੜੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਖਾਲੀ ਮੁੜਨਾ ਪਿਆ, ਉਦੋਂ ਕਾਂਗਰਸ ਦੀ ਸਰਕਾਰ ਸੀ। ਇਸੇ ਤਰ੍ਹਾਂ ਦਾ ਸੇਮ ਸੋਚ ਆਮ ਆਦਮੀ ਪਾਰਟੀ ਦੀ ਹੈ। ਅੱਜ ਹਰਿਆਣਾ ਦੇ ਮੁੱਖ ਮੰਤਰੀ ਜੀ ਦਾ ਸ਼ਡਿਊਲ ਸੀਗਾ ਅ, ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ, ਔਰ ਉਹਨਾਂ ਨੂੰ ਵੀ ਮੈਨੂੰ ਲੱਗਦਾ ਹੈ ਕਿ ਇਹ ਥੋੜ੍ਹੀ ਡਰਾਮੇਬਾਜ਼ੀ ਆਮ ਆਦਮੀ ਪਾਰਟੀ ਕਰਦੀ ਹੈ। ਇਸ ਤਰ੍ਹਾਂ ਨੂੰ ਲੱਗਦਾ ਹੈ ਕਿ ਇਹ ਪੰਜਾਬ ਦੇ ਵਿੱਚ ਭਾਜਪਾ ਨੂੰ ਗ੍ਰਾਫ ਨੂੰ ਸਿੱਟ ਦੇਣਗੇ। ਇਸ ਤਰ੍ਹਾਂ ਨਹੀਂ ਹੋ ਸਕਦਾ। ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਵਧੇਗਾ ਔਰ ਵਧ ਰਿਹਾ ਹੈ, ਉਹ ਭਾਵੇਂ ਪਿੰਡ ਹੋਣ, ਭਾਵੇਂ ਸ਼ਹਿਰ ਹੋਣ। ਇਸ ਤਰ੍ਹਾਂ ਦੀ ਘਟੀਆ ਮਾਨਸਿਕਤਾ ਦਰਸਾਉਂਦੀ ਹੈ ਕਿ ਆਮ ਆਦਮੀ ਪਾਰਟੀ ਡਰੀ ਹੋਈ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।